ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਚੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ, ਉਹ ਡੀਸੀ ਅੰਮ੍ਰਿਤਸਰ ਨੂੰ ਭੇਜੀ ਸੀ। ਪਹਿਲਾਂ ਸੁਪਰਿੰਟੈਂਡੈਂਟ ਸੈਂਟਰਲ ਜੇਲ੍ਹ ਡਿਬਰੂਗੜ੍ਹ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ੍ਹ ਦੇ ਸੁਪਰਿੰਟੈਂਡੈਂਟ ਨੇ ਉਹ ਅੱਗੇ ਡੀਸੀ ਅੰਮ੍ਰਿਤਸਰ ਨੂੰ ਭੇਜੀ ਤੇ ਡੀਸੀ ਅੰਮ੍ਰਿਤਸਰ ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ ਪੰਜਾਬ ਨੂੰ ਭੇਜਤੀ ਉਹ for necessary action. Home Secretary Punjab the statement ਹੈ ਕਿ ਮੈਂ ਸਪੀਕਰ ਲੋਕ ਸਭਾ ਪਾਰਲੀਮੈਂਟ ਜਿਹੜੀ ਆ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਹੈ ਇਹ ਪਾਰਲੀਮੈਂਟ ਦੇ, ਲੋਕ ਸਭਾ ਦੇ, ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਆ ਉਹ ਸਹੁੰ ਚੁਕਾਈ ਜਾਊ।
ਕੀ ਖਾਸ ਉਹ 'ਚ ਲਿਖਿਆ ਗਿਆ ਜੀ? ਤੁਹਾਡੀ ਜਾਣਕਾਰੀ ਹੋਊਗੀ ਕਿ ਐਪਲੀਕੇਸ਼ਨ 'ਚ?
ਐਪਲੀਕੇਸ਼ਨ 'ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਲੋਕ ਸਭਾ ਦਾ ਖਡੂਰ ਸਾਹਿਬ ਤੋਂ ਤੇ ਮੈਂਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸਹੁੰ ਚੱਕਣੀ ਹੈ, ਮੈਂ ਸਹੁੰ ਚੱਕਣ ਲਈ ਤਿਆਰ ਹਾਂ ਤੇ ਸਹੁੰ ਚੱਕਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸ਼ਪਥ ਗ੍ਰਹਿਣ ਕਰ ਸਕਾਂ।
ਕਿਸ ਤਰ੍ਹਾਂ ਹੁਣ ਸਹੁੰ ਚੱਕਣ ਦੀ, ਮਤਲਬ ਮੇਨ ਗੱਲ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਜਿਵੇਂ Video ਕਾਨਫਰੰਸ ਦੇ ਥਰੂ ਕਰਾਉਣਗੇ ਜਾਂ ਉੱਥੇ ਲਿਆ ਕੇ ਸਹੁੰ ਚੱਕਣ ਦੀ ਗੱਲ ਮੈਨੂੰ?
ਨਹੀਂ ਜੀ, ਉਹ ਤਾਂ ਐਬਸੋਲਿਊਟਲੀ ਹੋ ਹੀ ਨਹੀਂ ਸਕਦਾ। Video ਕਾਨਫਰੰਸ ਰਾਹੀਂ ਜਾਂ ਸੁਪਰਡੈਂਟ ਦੇ ਰਾਹੀਂ, ਉਹ ਤਾਂ ਗੱਲ ਹੈ ਹੀ ਨਹੀਂ। ਜਿਹੜਾ ਪਾਰਲੀਮੈਂਟ ਦੇ ਵਿੱਚ ਬਤੌਰ ਮੈਂਬਰ ਸਹੁੰ ਚੱਕਣੀ ਹੈ, ਉਹ ਸਿਰਫ ਤੇ ਸਿਰਫ ਪਾਰਲੀਮੈਂਟ ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚੁਕਾਈ ਜਾ ਸਕਦੀ ਹੈ। ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ ਕਿ ਉਹ ਸਹੁੰ ਚੁਕਾਊਗਾ ਜਾਂ ਕੋਈ ਪਲੇਸ ਬਦਲਿਆ ਜਾਂਦਾ ਹੋਵੇ। ਪਲੇਸ ਸਿਰਫ ਤੇ ਸਿਰਫ ਪਾਰਲੀਮੈਂਟ ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਹੈ ਉਹ ਸਪੀਕਰ ਰਹੂਗਾ।
ਕੋਈ ਅੱਗੇ ਕੋਈ ਗੱਲ ਚੱਲੀ ਅੱਗੇ ਲਿਆਉਣ ਦੀ, ਕਦੋਂ ਦਾ ਸਹੁੰ ਚੁਕਾਈ ਜਾਊਗੀ ਜੀ?
ਨਹੀਂ, ਦੇਖੋ, ਬਿਲਕੁਲ ਨਹੀਂ। ਇਹ ਤਾਂ 60 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਸਹੁੰ ਚੁਕਾਉਣੀ ਮੈਂਡੇਟਰੀ ਹੈ। 25 ਜੂਨ ਤੋਂ 60 ਦਿਨ ਸ਼ੁਰੂ ਹੋਣਗੇ। ਜਿਹੜੀ ਆਰਟੀਕਲ 101 ਹੈ ਕਨਸਟੀਟਿਊਸ਼ਨ ਆਫ ਇੰਡੀਆ ਦੀ, ਉਹਦੇ 'ਚ ਮੈਂਡੇਟਰੀ ਪ੍ਰੋਵੀਜ਼ਨ ਹੈ ਤੇ ਸਪੀਕਰ ਇਸ ਨੂੰ ਟਾਲ ਨਹੀਂ ਸਕਦਾ, ਸਹੁੰ ਚੁਕਾਈ ਜਾਊ। ਬਾਕੀ ਜਿੱਥੋਂ ਤੱਕ ਡੇਟ ਜਨਤਕ ਹੋਣ ਦਾ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਹੈਗੇ ਸਪੀਕਰ, ਕਿਉਂਕਿ ਸਪੀਕਰ ਸਹੁੰ ਚੁਕਾਉਣ ਤੋਂ ਪਹਿਲਾਂ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਸਲਾਹ ਮਸ਼ਵਰਾ ਕਰਦਾ ਹੁੰਦਾ ਹੈ। ਉੱਥੇ ਉਹ ਕਹਿਣਗੇ ਕਿ ਸ਼ਾਇਦ ਇਹਨੂੰ ਜਨਤਕ ਨਾ ਕੀਤਾ ਜਾਵੇ, ਸ਼ਾਇਦ ਜਨਤਾ ਇਕੱਠੀ ਹੋ ਜੇ ਵੱਡੀ ਗਿਣਤੀ ਦੇ ਵਿੱਚ ਪਾਰਲੀਮੈਂਟ ਹਾਊਸ ਦੇ ਬਾਹਰ। ਇਸ ਲਈ ਜਨਤਾ ਨੂੰ ਰੋਕਣ ਲਈ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਡੇਟ ਜਨਤਕ ਨਹੀਂ ਕਰਨੀ। ਉਹ ਸੀਕਰੇਟ ਤਰੀਕੇ ਦੇ ਨਾਲ ਗੁਪਤ ਤੌਰ ਤੇ ਭਾਈ ਸਾਹਿਬ ਨੂੰ ਲੈ ਕੇ ਆਉਣਗੇ ਤੇ ਸਹੁੰ ਚੁਕਾ ਕੇ ਵਾਪਸ ਲੈ ਜਾਣਗੇ।
ਤੁਸੀਂ ਕਿਸ ਤਰ੍ਹਾਂ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਸਹੁੰ ਚੁਕਾਈ ਜਾਵੇ?
ਨਹੀਂ, ਅਸੀਂ ਤਾਂ ਦੇਖੋ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਰਿਹਾਈ ਦਿੱਤੀ ਜਾਵੇ, ਇਸ ਦੇ ਲਈ ਪੈਰੋਲ ਦਿੱਤੀ ਜਾਵੇ, ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ। ਜੇ ਨਹੀਂ ਪਰਮਾਨੈਂਟ ਰਿਲੀਜ਼ ਦੇਣੀ, ਹੁਣ ਤਾਂ ਅਸੀਂ ਪਰਮਾਨੈਂਟ ਰਿਲੀਜ਼ ਹੀ ਚਾਹੁੰਦੇ ਹਾਂ, ਪਰ ਜੇ ਨਹੀਂ ਦਿੰਦੇ ਤਾਂ ਉਹ ਆਪ ਜਾ ਕੇ ਉੱਥੇ ਜਿਹੜੀ ਆ ਉਹ ਸਹੁੰ ਚੱਕਣ। ਉਹਨਾਂ ਨੂੰ ਇੱਕ ਕੈਦੀ ਦੇ ਤੌਰ ਤੇ ਲਿਆਉਣ ਦੀ ਤੇ ਉਹਨਾਂ ਨੂੰ ਗ੍ਰਿਫਤਾਰੀ ਨਜ਼ਰਬੰਦੀ ਦੇ ਵਿੱਚ ਲਿਆਉਣਾ, ਇਹ ਜਨਤਾ ਦਾ ਜਿਹੜਾ ਫਤਵਾ ਹੈ, ਬੜਾ ਵੱਡਾ ਜਨ ਆਦੇਸ਼ ਦਿੱਤਾ ਹੈ, ਉਸ ਦੀ ਬੜੀ ਵੱਡੀ ਉਲੰਘਣਾ ਹੈ ਤੇ ਜਨਤਾ ਦੇ ਫਤਵੇ ਦਾ ਕਤਲ ਹੈ, ਤਾਂ ਲੋਕ ਰਾਜ ਦਾ ਕਤਲ ਹੈ ਇਸ ਤਰੀਕੇ ਨਾਲ ਲਿਆਉਣਾ।
ਹੁਣ ਅੱਗੇ ਕਿਸੇ ਨਾਲ ਹੋਰ ਕੋਈ ਗੱਲਬਾਤ ਹੋਈ ਸਰ ਇਸ ਨੂੰ ਲੈ ਕੇ ਕਿ ਕਿਸ ਤਰ੍ਹਾਂ ਲਿਆਉਣ ਦੀ ਜੋ ਡਿਊਟੀ ਲਾਈ ਜਾਊਗੀ, ਕਿਸ ਤਰ੍ਹਾਂ ਉਹਨਾਂ ਨੂੰ ਤਿਆਰੀ ਕੀਤੀ ਜਾਊਗੀ?
ਨਹੀਂ, ਉਹ ਗੱਲਬਾਤ ਤਾਂ ਤਾਂ ਹੋਵੇ ਨਾ ਜੀ ਜੇ ਸਪੀਕਰ ਉਸ ਬਾਰੇ ਸਲਾਹ ਪੁੱਛੇ। ਸਲਾਹ ਤਾਂ ਅਜੇ ਕਿਸੇ ਦੀ ਲਈ ਨਹੀਂ ਹੈ। ਇਹ ਤਾਂ ਹੁਣ ਸਪੀਕਰ ਦੀ ਡਿਸਕ੍ਰਿਸ਼ਨ ਰਹਿ ਗਈ। 3 ਜੁਲਾਈ ਤੱਕ ਜਿਹੜਾ ਹੈ ਲੋਕ ਸਭਾ ਦਾ ਸੈਸ਼ਨ ਹੈ, ਉਹ ਕੱਲ੍ਹ ਨੂੰ ਖਤਮ ਹੋ ਜਾਣਾ ਹੈ। ਉਸ ਤੋਂ ਬਾਅਦ ਤਾਂ ਫਿਰ ਉਹ ਛੁੱਟੀਆਂ ਨੇ, ਪਰ ਸਪੀਕਰ ਵਿੱਚ ਬਹਿੰਦਾ ਤੇ ਹੁਣ ਤਾਂ ਜਿਹੜੀ ਸਹੁੰ ਚੁਕਾਈ ਜਾਊ ਸਪੀਕਰ ਦੇ ਚੈਂਬਰ 'ਚ ਹੋਊ ਨਾ। ਦੂਜੇ ਪਾਸੇ ਜਿਹੜਾ ਰਸ਼ੀਦ ਨੇ ਉੱਥੇ NIA 'ਚ ਦਿੱਤੀ ਸੀ, ਰਸ਼ੀਦ ਤੇ ਕੇਸ ਜਿਹੜਾ ਹੈ ਉਹ ਸੈਂਟਰ ਗੌਰਮੈਂਟ ਦਾ ਸੀ, ਜਿਹੜਾ ਬਾਰਾਮੂਲਾ ਤੋਂ ਚੋਣ ਜਿੱਤੇ MP ਬਣੇ ਹੈ, ਤੇ ਉਹ ਰਸ਼ੀਦ ਵਾਲੇ ਦੇ ਵਿੱਚ ਉਹ ਜਿਹੜੀ ਹੈਗੀ ਹੈ ਸੈਸ਼ਨ ਕੋਰਟ ਦੇ ਵਿੱਚ ਬਿਆਨ ਦੇਤਾ NIA ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪੈਰੋਲ ਨਾ ਦਿੱਤੀ ਜਾਵੇ, ਕਸਟਡੀ ਦੇ ਵਿੱਚ, ਹਿਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾਵੇ, ਅਸੀਂ ਲੈ ਜਾਂਗੇ ਰਸ਼ੀਦ ਨੂੰ ਪਾਰਲੀਮੈਂਟ ਹਾਊਸ ਵਿੱਚ। ਨਾਲ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਇੱਕ ਸ਼ਰਤ ਲਾਈ ਜਾਵੇ ਕਿ ਜਿਹੜੇ ਰਸ਼ੀਦ ਸਾਹਿਬ ਨੇ, MP ਸਾਹਿਬ, ਇਹ ਪ੍ਰੈਸ ਨਾਲ ਗੱਲ ਨਾ ਕਰਨ। ਉਹ ਸ਼ਰਤ ਬਾਰੇ ਅੱਜ ਬਹਿਸ ਦੇ ਲਈ ਰੱਖਿਆ ਹੋਇਆ ਸੀਗਾ ਇਹ NIA court ਦੇ ਵਿੱਚ ਉੱਥੇ ਦਿੱਲੀ। ਦੇਖੋ, ਜੇ ਸ਼ਰਤ ਲੱਗ ਜਾਂਦੀ ਹੈ ਤਾਂ ਫਿਰ ਉਹਦੇ ਵਿੱਚ ਕਹਿਣਗੇ ਪ੍ਰੈਸ ਨਾਲ ਗੱਲ ਨਾ ਕਰਨ। ਇਹੀ ਜਿਹੀ ਕੋਈ ਸ਼ਰਤ ਇਹਨਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਪੀਕਰ ਲਾਉਂਦਾ ਹੈ ਕੋਈ, ਜਿਹੜਾ ਹੋਮ ਮਿਨਿਸਟਰੀ ਕੀ ਕਹਿੰਦੀ ਹੈ ਇੰਡੀਆ ਦੀ, ਉਹ ਅਜੇ ਦੇਖਣ ਵਾਲੀ ਗੱਲ ਹੋਊਗੀ।
ਤੁਸੀਂ ਚਾਹੁੰਦੇ ਹੋ ਜਿਵੇਂ ਹੋਰ ਪਾਰਲੀਮੈਂਟ ਮੈਂਬਰਾਂ ਦੀ Video ਬਣਦੀ ਕਿ ਇਹਨਾਂ ਦੀ ਵੀ Video ਬਣਾਏ ਵੇ ਜਦੋਂ ਸਹੁੰ ਚੱਕ
ਦੇਖੋ, ਸਹੁੰ ਚੱਕਣ ਵੇਲੇ ਤਾਂ Video ਬਣੂਗੀ। ਉਹ ਸਹੁੰ ਚੱਕਣ ਵੇਲੇ ਤਾਂ Video ਜਿਹੜੀ ਕਿਤੇ ਵੀ ਕੋਈ ਸਹੁੰ ਚੱਕੇ ਉਹਦੀ ਵੀਡੀਓਗ੍ਰਾਫੀ ਹੁੰਦੀ ਹੈ, ਭਾਵੇਂ ਸੈਸ਼ਨ ਚੱਕੇ ਭਾਵੇਂ ਸਪੀਕਰ ਦੇ ਚੱਕੇ, ਉਹ ਵੀਡੀਓਗ੍ਰਾਫੀ ਤਾਂ ਮੈਂਡੇਟਰੀ ਪ੍ਰੋਵੀਜ਼ਨ ਹੈ। ਪਰ ਪ੍ਰਸ਼ਨ ਹੈ ਕਿ ਉਹ ਜਿਹੜੀ ਸਹੁੰ ਚੁਕਾਈ ਜਾਵੇ ਉਹ ਜਨਤਕ ਹੋਵੇ, ਉਹਦੀ ਡੇਟ ਜਨਤਕ ਹੋਵੇ ਤੇ ਜਨਤਕ ਤੌਰ ਤੇ ਉਹ ਸਹੁੰ ਚੁਕਾਈ ਜਾਵੇ, ਉਹਦੇ ਵਿੱਚ ਸਾਰੇ ਜਣੇ ਜਿਹੜੇ ਹਾਜ਼ਰ ਹੋਣਾ ਚਾਹਣ ਉਹ ਹਾਜ਼ਰ ਹੋ ਸਕਣ, ਫਿਰ ਤਾਂ, ਨਹੀਂ ਤਾਂ ਅਦਰਵਾਈਜ਼ ਤਾਂ ਲੋਕਤੰਤਰ ਦਾ ਕਤਲ ਹੁੰਦਾ ਜੇ ਗੁਪਤ ਤਰੀਕੇ ਨਾਲ ਇੱਕ ਮੈਂਬਰ ਪਾਰਲੀਮੈਂਟ ਨੂੰ ਗੁਪਤ ਤਰੀਕੇ ਨਾਲ ਸਹੁੰ ਚੁਕਾਈ ਜਾਊਗੀ।
ਤੁਹਾਡਾ ਅਗਲਾ ਹੁਣ ਅਗਲਾ ਲਕਸ਼ ਕੀ ਹੋਊਗਾ ਜੀ?
ਨਹੀਂ, ਇਲੈਕਸ਼ਨ ਇਹਦੇ ਵਿੱਚ ਅਗਲਾ ਕਦਮ ਤਾਂ ਇਹੀ ਹੈ, ਉਹ ਉਡੀਕਿਆ ਜਾ ਰਿਹਾ ਵੀ ਸਪੀਕਰ ਕਦੋਂ ਸਹੁੰ ਚੁਕਾਉਣ ਦਾ ਆਰਡਰ ਕਰਦਾ। ਦੇਖੋ, ਜੇਲ੍ਹ ਵਾਲੇ ਟਾਈਟ ਲਿਪਡ ਨੇ, ਜੇਲ੍ਹ ਵਾਲੇ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ। ਜੇਲ੍ਹ ਦੇ ਵਿੱਚ ਕੋਈ ਆਰਡਰ ਹੋ ਜੇ ਤੇ ਉਹ ਆਰਡਰ ਜਿਹੜਾ ਹੈ ਉਹ ਬਾਹਰ ਨਹੀਂ ਆਉਣਾ, ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਰਹਿ ਜਾਂਦਾ। ਉਹ ਸੀਕ੍ਰੇਟਲੀ ਕਦੋਂ ਲੈ ਜਾਂਦੇ ਆ ਹਵਾਈ ਜਹਾਜ਼ ਤੇ, ਤੇ ਕਦੋਂ ਵਾਪਸ ਲੈ ਆਉਂਦੇ ਆ, ਇਹ ਇੱਕ ਜਿਹੜਾ ਹੈਗਾ ਇਹ ਜਿਹੜਾ ਭਵਿੱਖ ਦਾ ਜਿਹੜਾ ਸਮਾਂ ਉਹਦੀ ਬੁੱਕਲ ਵਿੱਚ ਹੈ ਗੱਲ ਇਹ।